ਉਹ ਕੁੱਕਰ ਦੀ ਸੀਟੀ ਵੱਜੀ ਜਾਂਦੀ ਹੈ, ਕਿਸੇ ਦੀ ਵੀਡੀਓ ਵਿੱਚ ਡਿਸਟਰਬ ਹੋ ਰਿਹਾ ਮੈਂ। ਚਲੋ ਖੈਰ, ਇਹ ਤਸਵੀਰ ਬਹੁਤ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਹ ਮਿਸਰ ਦੇ ਖਿਡਾਰਨ ਨੇ, ਇਹਨਾਂ ਦਾ ਨਾਮ ਨਦਾ ਹਾਫਿਜ਼ ਹੈ ਤੇ ਇਹਨਾਂ ਨੇ ਓਲੰਪਿਕ ਵਿੱਚ ਮੈਡਲ ਤੇ ਨਹੀਂ ਜਿੱਤਿਆ, ਪਰ ਲੋਕਾਂ ਦਾ ਦਿਲ ਜਿੱਤ ਲਿਆ। ਕਿਸ ਗੱਲ ਕਰਕੇ? ਇਹ 7 ਮਹੀਨੇ ਤੋਂ ਗਰਭਵਤੀ ਨੇ ਤੇ ਇਹਨਾਂ ਨੇ ਇਹ ਗਰਭਵਤੀ ਹੋਣ ਤੇ ਵੀ ਤਲਵਾਰਬਾਜ਼ੀ ਵਿੱਚ ਭਾਗ ਲਿਆ ਤੇ ਚਲੋ ਅਫਸੋਸ ਹਾਰ ਗਏ। ਭਾਰਤ ਵਿੱਚ ਇਸ ਚੀਜ਼ ਦੀ ਬਹੁਤ ਪ੍ਰਸ਼ੰਸਾ ਹੋ ਰਹੀ ਹੈ, ਇਹਨਾਂ ਨੂੰ ਪ੍ਰੇਰਨਾ ਸਰੋਤ ਵੀ ਆਖਿਆ ਜਾ ਰਿਹਾ। ਮੈਂ ਇਹਨਾਂ ਨੂੰ ਭਾਰਤੀ ਲੜਕੀਆਂ ਦੇ ਵਿੱਚ ਇਹ ਦੇਖ ਰਿਹਾ ਕਿ ਅਸੀਂ ਤਾਂ ਪੀਰੀਅਡਸ ਲੀਵ ਦੀਆਂ ਲੜਾਈਆਂ ਲੜ ਰਹੇ ਹਾਂ ਤੇ ਛੋਟੇ ਕੱਪੜਿਆਂ ਲਈ ਜਾਂ ਨਸ਼ਿਆਂ ਨੂੰ ਪ੍ਰਤੀ, ਫੇਰ ਵੱਜ ਗਈ। ਚਲੋ, ਬਹੁਤ ਅਸੀਂ ਇਸ ਲੜਾਈ ਲੜ ਰਹੇ ਹਾਂ, ਪਰ ਸਾਨੂੰ ਇਹ ਸੋਚਣ ਦੀ ਲੋੜ ਹੈ ਕਿ ਅਜਿਹੀ ਅਗਾਂਹਵਧੂ ਸੋਚ ਨੂੰ ਸਾਡੇ ਭਾਰਤ ਵਿੱਚ ਕਿਸ ਤਰੀਕੇ ਦਾ ਸਥਾਨ ਹੈ। ਜੇਕਰ ਇਹ ਭਾਰਤ ਵਿੱਚ ਹੁੰਦੀ ਤਾਂ ਇਹਦੀ ਸੱਸ ਨੇ ਇਹਨੂੰ ਰੋਕ ਦੇਣਾ ਸੀ ਵੀ ਨਹੀਂ ਕੁਝ ਹੋ ਜਾਊਗਾ, ਜਾਂ ਇਹਦੀ ਮਾਂ ਨੇ ਟੱਕਾ ਟਿੱਪਣੀ ਕਰ ਦੇਣੀ ਸੀ, ਜਾਂ ਸਾਡੀ ਖੇਡ ਫੈਡਰੇਸ਼ਨ ਨੇ ਇਹਨੂੰ ਅੱਗੇ ਨਹੀਂ ਸੀ ਆਉਣ ਦੇਣਾ। ਸਾਨੂੰ ਇਸ ਤਰੀਕੇ ਦੀ ਅਗਾਂਹਵਧੂ ਸੋਚ ਨੂੰ ਅੱਗੇ ਲੈ ਕੇ ਆਉਣ ਦੀ ਜ਼ਰੂਰਤ ਹੈ। ਧੰਨਵਾਦ।